ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ। ਬੜੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗਿਆ ਤੇ ਨਾਲ ਹੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਕਈ ਦਿਨ ਹੋ ਗਏ ਕੰਮਾਂ ਕਾਰਾਂ 'ਚ ਬਿਜੀ ਸੀ ਤੇ ਇੱਕ ਫੋਨ ਖਰਾਬ ਹੋ ਗਿਆ ਸੀ ਤੇ ਕੰਮਾਂ 'ਚ ਸਮਰਾਉਣ ਦਾ ਟਾਈਮ ਨਹੀਂ ਲੱਗਿਆ। ਹੁਣ ਫੋਨ ਆਪਣਾ ਆ ਗਿਆ ਆਪਣੇ ਕੋਲੇ ਤੇ ਕਰਦੇ ਹਾਂ ਅੱਜ ਨਵੀਂ ਵੀਡੀਓ ਸ਼ੁਰੂ। ਤੇ ਮੌਸਮ ਦਿਖਾਉਣਾ ਅੱਜ ਧੁੰਦ ਵਾਲਾ, ਕਈ ਦਿਨਾਂ ਬਾਅਦ ਅੱਜ ਫੇਰ ਧੁੰਦ ਪੈ ਗਈ। ਵਿੱਚ ਦੀ ਜਿਹੜੇ ਦਿਨ ਸੀ ਉਹ ਸਾਫ਼ ਹੋ ਗਏ ਸੀ। ਤੇ ਨਾਲ ਆਪਾਂ ਨੇ ਆਲੂਆਂ ਦਾ ਕੰਮ ਆਪਣਾ ਕਰ ਲਿਆ, ਆਲੂਆਂ ਦੀ ਪਟਾਈ ਕਰਕੇ ਟਰਾਲੀਆਂ ਲੋਡ ਕਰਤੀਆਂ। ਤਕਰੀਬਨ ਆਪਣਾ ਸਾਢੇ ਕੁ ਚਾਰ ਸੌ ਗੱਟਾ ਹੋ ਗਿਆ ਜੀ G two ਤੇ G three ਦਾ, ਤੇ ਥੋੜ੍ਹਾ ਜਿਹਾ Diamond ਵੀ ਹੈ। ਤੇ ਆਪਣਾ Diamond ਤੇ ਐਲ ਆਰ ਤਕਰੀਬਨ ਸਾਢੇ ਕੁ ਚਾਰ ਸੌ ਗੱਟਾ ਹੋ ਗਿਆ। ਦੋ ਕੁ ਏਕੜ ਹੈਗੇ ਸੀ ਆਪਣੇ ਕੋਲੇ ਆਲੂ G two G three ਦਾ। ਜਿਵੇਂ ਮੈਂ ਦੱਸਿਆ ਮੋਟਾ ਆਲੂ ਅਲੱਗ ਭਰ ਲਿਆ ਥੋੜ੍ਹਾ ਜਿਹਾ, ਮਤਲਬ ਕਿ ਵਿੱਚ ਵਿੱਚ ਸਾਈਜ਼ ਨਾ ਜ਼ਿਆਦਾ ਮੋਟਾ ਹੋ ਗਿਆ ਸੀ। ਮੈਂ ਸ਼ਾਇਦ ਨੇੜੇ ਕਰਕੇ ਤੁਹਾਨੂੰ ਦਿਖਾਉਣਾ, ਆਹ ਜਿਹੜੀਆਂ ਬੋਰੀਆਂ ਉੱਪਰ ਜ਼ਿਆਦਾ ਮੋਟਾ ਹੋ ਗਿਆ ਸੀ। ਇਹ G two ਹੈ, ਆਹ G three ਆ, ਆਹ ਪਹਿਲੀ ਲਾਈਨ G two ਦੀ ਹੈ ਜੀ, ਇਹਦੇ ਵਿੱਚ ਫਿਰ G three ਹੈ ਤੇ ਆਹ ਸਾਰਾ G three ਹੈ ਤੇ ਇਹਦੇ ਵਿੱਚ ਵੀ G three ਆ ਦੂਜੀ ਦੂਜੀ ਟਰਾਲੀ ਦੇ ਵਿੱਚ ਵੀ। ਤੇ ਆਲੂ ਆਪਾਂ ਨੇ ਚੁਗ ਲਿਆ, ਹੁਣ ਮੱਕੀ ਲਾਉਣੀ ਹੈ ਆਲੂ ਵਾਲੇ ਵਾਹਣ 'ਚ, ਵਾਹਣ ਵਾਹਿਆ ਪਿਆ। ਤੇ ਹੁਣ ਦੇਖਦੇ ਹਾਂ ਥੋੜ੍ਹਾ ਜਿਹਾ ਲੇਜ਼ਰ ਲਾਉਣ ਦੀ ਸਲਾਹ ਕਰਦੇ ਹਾਂ। ਤੇ ਗੱਲ ਰਹੀ ਆਲੂਆਂ ਦੀ, ਆਲੂਆਂ ਦਾ ਤਕਰੀਬਨ ਝਾੜ ਵਧੀਆ ਰਿਹਾ। ਥੋੜ੍ਹਾ ਜਿਹਾ ਮੋਟਾ ਆਲੂ ਹੋਣ ਕਾ ਹੋਣ ਦਾ ਕਾਰਨ ਇਹ ਹੈ ਵੀ ਪੰਜ ਪੰਜ ਕੁ ਦਿਨ ਲੇਟ ਵੱਢੀਆਂ ਗਈਆਂ ਬੇਲਾਂ, ਸੱਤਰ ਕੁ ਦਿਨ 'ਤੇ ਵੱਢਣੀਆਂ ਬਣਦੀਆਂ ਸੀ, ਆਪਾਂ ਪਝੱਤਰ ਦਿਨ 'ਤੇ ਵੱਢੀਆਂ ਗਈਆਂ। ਚਲੋ ਉਸ ਟਾਈਮ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਖਾਲੀਆਂ ਜਾਂ ਵੱਟਾਂ ਕਹਿ ਲਓ ਗਿੱਲੀਆਂ ਸੀ, ਸਹੀ ਨਹੀਂ ਸੀ ਹੈਗਾ, ਤਾਂ ਕਰਕੇ ਪੰਜ ਕੁ ਦਿਨ ਲੇਟ ਹੋ ਗਿਆ। ਬਾਕੀ ਜੋ ਪਰਮਾਤਮਾ ਕਰਦਾ ਉਹ ਚੰਗਾ ਹੀ ਕਰਦਾ। ਅਤੇ ਦੂਜੀ ਗੱਲ ਕਰਦਾ ਸੀ ਮੈਂ ਮੱਕੀ ਦੀ, ਮੱਕੀ ਆਪਾਂ ਲਾਉਣੀ ਆ ਅਠਾਰਾਂ ਨੜਿਨਵੇਂ, ਅਜੇ ਬੀਜ ਦਾ ਪਤਾ ਕਰਦੇ ਫਿਰਦੇ ਹਾਂ ਵੀ ਜਦੋਂ ਮਿਲ ਗਿਆ ਤਾਂ ਆਪਾਂ ਉਦੋਂ ਹੀ ਲਾ ਦਿਆਂਗੇ। ਅਤੇ ਉੱਧਰੋਂ ਗੋਲਡੀ ਦੀ ਚੱਲਦੀ ਹੈ ਪਟਾਈ ਆਲੂਆਂ ਦੀ। ਗੋਲਡੀ ਦਾ ਦੋ ਤਿੰਨ ਵਾਰੀ ਫੋਨ ਆ ਗਿਆ ਅਤੇ ਉਹਦੀ ਟਰਾਲੀ ਭਰਾਉਣੀ ਆ ਆਲੂਆਂ ਦੀ, ਉਹਦੇ ਕੋਲ ਲੇਬਰ ਹੈ ਨਹੀਂ, ਆਪਣੇ ਆਪਾਂ ਨੂੰ ਲੇਬਰ ਮਿਲ ਗਈ ਸੀ ਪਿੰਡ 'ਚ, ਹੋਰ ਕਿਸੇ ਮੁੰਡੇ ਕੋਲ ਆਈ ਹੋਈ ਸੀ ਲੇਬਰ, ਉਹ ਫਰੀ ਬੈਠੇ ਸੀ ਦੋ ਦਿਨ, ਆਪਣਾ ਦੋ ਕੁ ਦਿਨਾਂ ਦਾ ਕੰਮ ਸੀ ਆਪਣਾ ਮੁੱਕ ਗਿਆ। ਅਤੇ ਗੋਲਡੀ ਕੋਲ ਲੋਡਿੰਗ ਕਰਨ ਵਾਲੀ ਲੇਬਰ ਹੈ ਨਹੀਂ, ਮੈਨੂੰ ਲੱਗਦਾ ਵੀ ਆਪਦੇ ਆਪ ਹੀ ਕਰਨਗੇ, ਬੋਰੀਆਂ ਚੱਕਣਗੇ। ਅਤੇ ਆਪਣਾ ਟਰੈਕਟਰ ਗਿਆ ਹੋਇਆ ਗੋਲਡੀ ਕੋਲੇ ਅਤੇ ਚੱਲਦੇ ਹਾਂ ਜੀ ਆਪਾਂ ਗੋਲਡੀ ਉਹਨਾਂ ਕੋਲੇ, ਉੱਥੇ ਮਿਲਦੇ ਹਾਂ ਚੱਲ ਕੇ, ਦਿਖਾਉਣਾ ਤੁਹਾਨੂੰ ਐਲ ਆਰ ਪੱਟਦਾ ਗੋਲਡੀ। ਹਾਂਜੀ ਬਾਈ, ਪਹੁੰਚ ਗਏ ਜੀ ਗੋਲਡੀ ਉਹਨਾਂ ਦੀ ਮੋਟਰ 'ਤੇ, ਪਟਾਈ ਚੱਲ ਰਹੀ ਹੈ ਗੋਲਡੀ ਉਹਨਾਂ ਦੀ।
ਲਓ ਜੀ, ਆਲੂ ਦਾ ਆਹ ਖੇਤ ਹੈ ਜਿਹੜਾ, ਉਹਨਾਂ ਨੇ ਤਕਰੀਬਨ ਇਹ ਪਟਾਈ ਹੋ ਗਈ ਤੇ ਬੋਰੀਆਂ ਭਰ ਕੇ ਟਾਂਕਾ ਲਾ ਲਿਆ। ਤੇ ਇਹ ਐਲ ਆਰ ਇਹਨਾਂ ਕੋਲੇ ਬੀਜ ਆਲੂ ਦਾ, ਜਿਹੜਾ ਇਹ ਆਲੂ ਆ ਇਹ ਖੇਤ 'ਚ ਉਹਨਾਂ ਨੇ ਰੱਖਣਾ ਨਹੀਂ ਹੈਗਾ ਬੀਜ, ਤੇ ਇਹ ਸਾਰਾ ਹੀ ਇਹਨਾਂ ਨੇ ਸੇਲ ਕਰਤਾ, ਵੇਚਤਾ। ਕੰਟਰੈਕਟ ਕਰਾਇਆ ਸੀ ਇਹਨਾਂ ਦਾ, ਪੰਜ ਸੌ ਬੋਰੀ ਦੇਣੀ ਇਹਨਾਂ ਨੇ। ਗੁੱਡਰਿਚ ਕੰਪਨੀ ਆ। ਆਹ ਥੈਲਿਆਂ ਦੇ ਉੱਪਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਕੰਪਨੀ ਦਾ ਲਿਖਿਆ ਹੋਇਆ ਨਾਮ ਗੁੱਡਰਿਚ, ਆਹ ਲਿਖਿਆ ਹੋਇਆ ਜੀ ਗੁੱਡਰਿਚ। ਕੁਛ ਆਹ ਹੇਠਾਂ ਹੋਰ ਵੀ ਲਿਖਿਆ ਹੋਇਆ। ਗੁੱਡਰਿਚ ਨੂੰ ਇਹਨਾਂ ਨੇ ਦੇਣਾ, ਪੰਜ ਸੌ ਬੋਰੀ ਦਾ ਕੰਟਰੈਕਟ ਸੀ ਤੇ ਇਹਨਾਂ ਨੇ ਆਲੂ ਪੂਰਾ ਕਰ ਦੇਣਾ ਮੇਰਾ ਖਿਆਲ ਆ। ਆਪਣੇ ਆਹ ਟਰੈਕਟਰ ਵੀ ਲਿਆਂਦਾ, ਉੱਧਰ ਖੜਾ ਪਿੱਛੇ, ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਰਹਿ ਗਿਆ ਇਹਨਾਂ ਦਾ ਚੁਗਣ ਤੋਂ ਪੰਜ ਸੱਤ ਕੁ, ਮੇਰਾ ਖਿਆਲ ਆ ਪੰਦਰਾਂ ਕੁ ਫਾਂਟਾਂ ਨੇ ਦੋ ਦੋ ਵੱਟਾਂ ਵਾਲੀਆਂ। ਇੱਥੋਂ ਇੱਧਰ ਰਹਿੰਦਾ, ਆਹ ਰਹਿੰਦੇ ਆ ਵਿਚਾਲੇ ਵਿਚਾਲੇ, ਤੁਹਾਨੂੰ ਦਿਖ ਰਿਹਾ ਖਾਲੀ ਖਾਲੀ ਜਿਹਾ, ਤੇ ਇਹਦੇ ਵਿੱਚ ਰਹਿੰਦਾ ਇਹਨਾਂ ਦਾ ਆਲੂ ਚੁਗਣ ਤੋਂ। ਇਹ ਅੱਜ ਪੱਟਿਆ ਸਵੇਰੇ। ਤੇ ਜਿਹੜੀ ਲੇਬਰ ਆਲੂ ਵਾਲੀਆਂ ਮਾਈਆਂ ਉੱਧਰਲੇ ਪਾਸੇ ਲੱਗੀਆਂ ਨੇ ਪੱਟਣ। ਗੋਲਡੀ ਵੀ ਉਹ ਲੱਗਿਆ ਹੋਇਆ, ਚੱਲਦੇ ਹਾਂ ਆਪਾਂ ਗੋਲਡੀ ਕੋਲੇ। ਤੇ ਆਪਣਾ ਟਰੈਕਟਰ ਖੜਾ ਜੀ ਇੱਧਰਲੇ ਪਾਸੇ, ਉਹ ਖੜਾ ਟਰਾਲੀ ਪਈ, ਤੇ ਇੱਧਰ ਬੁੜੀਆਂ ਲੱਗੀਆਂ ਨੇ ਮਾਈਆਂ ਆਲੂ ਚੁਗਣ। ਚਲੋ ਗੋਲਡੀ ਕੋਲ ਚੱਲਦੇ ਹਾਂ ਹੁਣ। ਲਓ ਜੀ, ਆਹ ਆਲੂ ਇਹਨਾਂ ਨੇ ਬੀ ਵਾਸਤੇ ਰੱਖਣਾ ਹੈ, ਦੜਾ ਹੀ ਭਰ ਰਹੇ ਨੇ, ਇਹ ਤਾਂ ਗਰਾ ਲਾਉਣਾ, ਇਹਦਾ ਸਾਰੇ ਦਾ ਗਰਾ ਲਾਉਣਾ। ਇਹ ਤਕਰੀਬਨ ਮੇਰਾ ਖਿਆਲ ਹੈ ਛੇ ਕੁ ਵਿੱਘੇ ਤੋਂ ਆਇਆ, ਸਾਢੇ ਛੇ ਹੁਣ ਪੱਕਾ ਤਾਂ ਗੋਲਡੀ ਉਹਨਾਂ ਨੂੰ ਪਤਾ ਲੱਗੂ ਵੀ ਕਿੰਨੇ ਦੀਆਂ ਬੇਲਾਂ ਵੱਢੀਆਂ ਸੀਗੀਆਂ। ਮਾਂ ਦੇ ਪੁੱਤਾਂ ਦਾ ਉੱਥੋਂ ਲੈ ਕੇ ਇੰਨਾ ਕੁ ਥੋਂ ਰਹਿ ਗਿਆ ਸੀ, ਬੇਲਾਂ ਵੱਢਣ ਤੋਂ ਉਨਾ ਕੁ ਛੱਡਤਾ। ਕੰਮ ਇੰਨੇ ਜ਼ਿਆਦੇ ਨੇ। ਪਰ ਇਹ ਆਲੂ ਦਾ ਸਾਈਜ਼ ਦੇਖ ਕਿੱਡਾ ਕਿੱਡਾ ਆਲੂ ਆ ਬਾਈ, ਕਿੱਲੋ ਕਿੱਲੋ ਦਾ ਆਲੂ ਆ। ਕਿਆ ਬਾਤ ਆ, ਆਲੂ ਪੂਰੇ ਹੱਥ 'ਚ ਆਉਂਦਾ ਨਹੀਂ ਹੈਗਾ, ਇੱਕ ਨਹੀਂ ਹੈਗਾ, ਕਿੰਨੇ ਹੀ ਆਲੂ ਨੇ ਐਡੇ ਐਡੇ। ਉਹ ਦੇਖੋ ਕਿੰਨੇ ਹੀ ਆਲੂ ਨੇ ਐਡੇ ਐਡੇ ਉਹ ਪਏ ਨੇ। ਆਹ ਦੇਖੋ ਵੱਡੇ ਵੱਡੇ ਆਲੂ ਨੇ। ਚਲੋ ਗੋਲਡੀ ਨਾਲ ਕਰਦੇ ਹਾਂ ਗੱਲਾਂ ਬਾਤਾਂ, ਉਹ ਦੱਸੂ ਕਿਵੇਂ ਕਰਨਾ ਇਹਦਾ ਬੀਜ ਰੱਖਣਾ ਇਹਦਾ। ਇਹਦੀਆਂ ਬੇਲਾਂ ਮੇਰਾ ਖਿਆਲ ਆ ਵੀ ਇਹਨਾਂ ਨੇ ਪਹਿਲਾਂ ਵੱਢਤੀਆਂ ਸੀ, ਬਾਕੀ ਪੱਕਾ ਪਤਾ ਨਹੀਂ ਗਾ, ਦੇਖਦੇ ਹਾਂ ਦੱਸਦਾ ਕਿੰਨੇ ਕੁ ਦੱਸੂਗਾ ਕਿੰਨੀਆਂ ਕੁ ਟਾਈਮ ਦੀਆਂ ਬੇਲਾਂ ਵੱਢੀਆਂ ਸੀਗੀਆਂ ਇਹਦੀਆਂ। ਕਿਆ ਵਜਨ ਵਧੀਆ ਕਾਇਮ ਵਧੀਆ ਠੀਕ ਆ।
ਕੱਢ ਨੇ ਕੱਢ ਯਾਰ।
ਤੂੰ ਲਿਆਦਾ ਹੀ।
ਇਹੋ ਜਿਹਾ ਰਾਸ਼ਨ ਇਹਨੇ ਕੱਢਤਾ।
ਰਾਸ਼ਨ ਦੇ ਰਾਸ਼ਨ ਚੱਕੀ ਕਿਹੋ ਜਿਹਾ।
ਇਹੋ ਜਿਹਾ ਰਾਸ਼ਨ ਇਹਦਾ ਕੁਛ ਨਹੀਂ,
ਪਲੱਸ
ਹਾਂ,
ਜਿਹੜੀ ਬੇਲ ਵੱਢੀ ਆ ਉਧਰ ਐਡਾ ਐਡਾ ਆਲੂ ਬਣ ਗਿਆ। ਆਹ
ਅੱਜ ਬਾਰਾਂ,
ਕਿਹੜਾ
ਇਹ
ਦਸ ਕੱਲ੍ਹ ਨੂੰ ਵੀ, ਬਾਰਾਂ ਕੱਲ੍ਹ ਨੂੰ
ਕਿੱਧਰ ਆ?
ਉਧਰ
ਲਿਆਵੇਂਗਾ। ਅਠਤਾਲੀ ਦਿਹਾੜੀਆਂ ਹੋ ਗਈਆਂ,
ਉਧਰ ਕਿੱਥੇ? ਉਹ ਪਰਲੇ
ਹਾਂ ਬੇਲ ਵੱਢੀ ਨਹੀਂ ਜਿਹੜੀ, ਆਹਦਾ ਕੁਛ ਵੀ ਨਹੀਂ।
ਅਠਤਾਲੀ ਗੁਣਾ ਤਿੰਨ
ਇਹਦਾ
ਇਹੋ ਜਿਹਾ ਤਾਂ
ਸੌ ਪੰਜਾਹ।
ਡੱਫਲ 'ਚ ਵਗ ਗਿਆ।
ਤਕਰੀਬਨ ਸਾਰਾ ਹੀ ਆ,
ਇਹ ਬਾਹਲਾ ਡੱਫਲ ਨਹੀਂ ਹੈਗਾ ਆਲੂ, ਬਾਹਲਾ ਵਧੀਆ ਨਹੀਂ ਹੁੰਦਾ,
ਸੁਣੀ ਚੱਲੀ ਹੁਣ।
ਇਹਦਾ ਫਾਇਦਾ ਨਹੀਂ ਕੋਈ।
ਬਾਹਲਾ ਵੱਡੇ ਸਾਈਜ਼ ਦਾ ਕੋਈ ਫਾਇਦਾ ਨਹੀਂ। ਸੋਹਣਾ ਗੋਲ ਜਿਹਾ ਸੁਨੱਖਾ ਲੱਗਦਾ।
ਹੁਣ ਸੁਣੀ ਤਾਂ ਚੱਲ।
ਹਾਂ,
ਆਹ ਆਹ ਤੁਸੀਂ ਦੋ
ਸਾਡੇ ਵਾਲਾ ਆਲੂ ਦੇਖਿਆ ਤਾਂ?
ਆਹ ਸਾਈਜ਼
ਹਾਂ,
ਤੁਹਾਡੀਆਂ ਚਾਰ ਛੇ ਅੱਠ ਤੁਹਾਡੀਆਂ,
ਵਧੀਆ ਬਸ ਆਹ
ਇਹੀ ਸਾਈਜ਼ ਵਧੀਆ।
ਅੱਠ ਪੰਜ
ਇਹ
ਹਾਂ, ਸਾਡੇ ਵਾਲਾ ਆਲੂ ਦੇਖਿਆ?
ਅੱਠ ਗੁਣਾ ਪੰਜ ਸੌ
ਇਹ
ਬਾਹਲਾ ਕੰਮ ਦਾ ਵੀ ਨਵੇਂ ਬੀਜ ਦਾ ਫਰਕ ਹੀ ਰਹਿੰਦਾ ਯਾਰ, ਨਵੇਂ ਬੀਜ ਦਾ ਬਾਹਲਾ ਫਰਕ ਆ।
ਚਾਰ ਹਜ਼ਾਰ।
ਜਮੀ ਆਹੀ ਸਾਈਜ਼ ਡੱਫਲ ਦਾ ਕੋਈ ਆਲੂ ਹੀ ਨਹੀਂ ਹੈਗਾ ਉਹ 'ਚ।
ਹਾਂ,
ਹਾਂਜੀ, ਮੈਂ ਬਈ ਆਲੂ ਪੱਟਣ ਲੱਗ ਗਿਆ ਸੀ ਗੋਲਡੀ ਦੇ, ਤੇ ਉੱਧਰ ਮਾਈਆਂ ਨੂੰ ਜਿਹੜੇ ਲੱਗੇ ਹੋਏ ਲੇਬਰ ਵਾਲੀਆਂ, ਉਹਨਾਂ ਨੂੰ ਅੱਗੇ ਕੰਮ ਨਹੀਂ ਸੀ, ਮਤਲਬ ਉਹ ਪੱਟ ਕੇ ਆਇਆ। ਗੋਲਡੀ ਕਹਿੰਦਾ ਵੀ ਜਿਹੜਾ ਆਲੂ ਪਿਆ ਪੱਟਿਆ ਹੋਇਆ ਕੱਲ੍ਹ ਨੂੰ ਚੱਕਣਾ, ਅੱਜ ਨਹੀਂ ਚੱਕਣਾ, ਵੀ ਅੱਜ ਇੱਥੇ ਟਰਾਲੀਆਂ ਭਰ ਲੈਂਦੇ ਹਾਂ। ਉਹ ਲੱਗੇ ਨੇ ਗੋਲਡੀ ਹੁਣ ਟਰਾਲੀਆਂ ਭਰਨ, ਇੱਕ ਟਰਾਲੀ ਭਰਨ ਲੱਗ ਗਏ, ਉਦੋਂ ਬਾਅਦ ਦੂਜੀ ਦੇਖਣਗੇ ਸ਼ਾਇਦ ਭਰੀ ਜਾਊ। ਤੇ ਉਹ ਉੱਥੇ ਕੋਲੇ ਚੱਲਦੇ ਆ।
ਵੱਧ ਕਿੱਥੇ ਆ?
ਲਓ ਜੀ, ਇੱਕ ਢਾਂਗ ਲਾਤੀ ਹੈ, ਹਜੇ ਹਜੇ ਹੋਰ ਲੱਗੂ ਉੱਪਰ, ਬਸ ਆਹੀ ਹੈ ਜੀ।
ਲਾਸਟ ਆ।
ਚਾਲੀ ਚਾਲੀ ਉਹ ਪਾਵਾਂਗੇ।
ਕਿੰਨ ਅੱਛਾ, ਦੋ ਸੌ ਵੀਹ ਪਾਉਣੀਆਂ ਨੇ ਇਹ 'ਚ, ਠੀਕ।
ਚਾਲੀ ਦੇ ਦੋ ਸੌ ਵੀਹ ਦਾ ਕਰਤਾ, ਵੀਹ ਡਾਲੇ ਪਾ ਦਾਂਗੇ।
ਹਾਂ, ਵੀਹ ਡਾਲੇ ਦੇ ਪਾ ਦਿਓ, ਠੀਕ ਆ। ਤੇ ਸਕੀਮਾਂ ਨੇ ਆਪਦੇ ਆਪ ਲਾਗੇ ਚੱਕਣ ਹੈ। ਵਾਹ ਜੀ ਵਾਹ, ਕਿਆ ਬਾਤਾਂ ਨੇ ਗੋਲਡੀ।
ਹਾਂ, ਦੇਖ ਲੈ।
ਡਰ ਲੱਗਦਾ ਸੀ ਗੋਲਡੀ ਉਹਨਾਂ ਨੂੰ, ਉਹ ਬਾਈ ਦੇ ਕੰਮ ਨੇ ਸਾਰੇ।
ਹੋਰ
ਗੋਲਡੀ ਨੂੰ ਡਰਨ ਉਹਨੇ ਹਟਾਏ ਨੇ।
ਆਇਆ ਫੇਰ ਵੀ ਚੰਗੀ ਨੇ ਕਾਨ
ਹਾਂ ਵੀ ਲਿਹਾਜੀ ਨੇ ਕਹਿੰਦਾ
ਰੁਪਈਏ ਬਣਾਉਣ ਜਿੰਨੇ ਮਰਜ਼ੀ ਬਣਾ ਲਾ।
ਤੇ ਗੁਣ ਵੀ ਦਿੱਤਾ, ਆਓ ਗੁਣ ਨਹੀਂ ਦਿੱਤਾ ਇਹ ਪੈਸਿਆਂ 'ਚ।
ਗੁਣ ਵੀ ਦੇਤਾ। ਗੱਲ ਸਹੀ ਆ, ਗੁਣ ਆ ਭਾਈ। ਬੋਰੀ ਚਕਾਉਣ ਦਾ, ਬੋਰੀ ਵਾਲਾ ਜਿਹੜਾ ਬੰਦਾ ਬੋਰੀ ਚਕਾਉਂਦਾ ਹੁੰਦਾ ਸੀ, ਅਗਲਾ ਚੱਕਣ ਨੂੰ ਸੌਖੀ ਮੰਨਦਾ, ਅਗਲਾ ਕਹਿੰਦਾ ਚੱਕ ਕੇ ਸਿਰ ਤੇ ਤੁਰੇ ਹੀ ਰਹਿਣਾ। ਚਕਾਉਣ ਵਾਲੇ ਦੀ ਵੱਧ ਬੱਸ ਹੁੰਦੀ ਸੀ। ਹੁਣ ਆਹ
ਗੱਲ ਸਹੀ ਹੈ।
ਹੁਣ ਇਹੀ ਚਕਾਉਣੀ ਦਸ ਆਈ ਜਾਊ ਲੈ।
ਆਹ ਇਹਦੇ ਸੌਖਾ
ਹਾਂ ਹਾਂ,
ਲੈ, ਇਹਦਾ ਪਤਾ ਵੀ ਨੀ ਲੱਗਦਾ ਸਾਲਾ
ਬਸ ਫਿਰ
ਗੱਲ ਗੱਲ ਪੱਕੀ।
ਨਾ ਹੱਥਾਂ ਨੂੰ ਪਤਾ ਲੱਗੇ। ਮੈਨੂੰ ਤਾਂ ਇਹ ਹੱਥ ਪਾੜ ਦਿੰਦੀ ਨਾ ਉਹ ਤੋੜ ਦੇ।
ਆਉਣ ਵਾਲੇ ਬਾਰਦਾਨਾ ਨੌ ਪਾੜ
ਉਹ ਤੂੰ ਚੱਕ ਨਾਲੇ ਕਹਿਣਾ ਐ ਨੀ ਕੀਤਾ ਮੈਂ ਤਾਂ ਇਹਨੂੰ ਨਹੀਂ ਰੱਖੇਗਾ ਹੁਣ ਮੂੰਹ
ਉਵੇਂ ਉਵੇਂ ਕਹੀ ਜਾਂਦੇ ਨੇ ਟਰਾਲੀ ਲੋਡ ਕਰਨੀ ਔਖੀ ਆ ਜੀ, ਐਂ ਔਖੀ ਆ। ਗੋਲਡੀ ਤਾਂ ਡਰੀ ਗਿਆ ਜਦੇ ਲਾਤੀ ਨਾ ਸਕੀਮ, ਤੈਨੂੰ ਦੱਸਿਆ ਸੀ ਵੀ ਐਂ ਕਰਦੇ।
ਇੱਕ ਜਾ ਪੁੱਤ ਪਰੇ ਇੱਕ ਜਾਵਾਂਗੇ। ਲੋ ਜੀ,
ਹੋਰ ਆਊ ਅੰਕਲ ਇੱਥੇ।
ਬਸ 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 ਚਾਲੀ ਹੋ ਗਈ।
ਚਾਲੀ ਹੋ ਗਈ ਜੇ, ਅੱਠਾ ਲੱਗ ਗਿਆ।
ਸਾਡੀ ਤਸੱਲੀ ਆ, ਬੋਰੀ ਨਹੀਂ ਵੱਧ ਘੱਟ ਹੋਊ।
ਹਾਂ
ਇੱਕ ਵੱਧ ਲਾ ਦੇ ਪੂਰਾ।
ਬਸ
ਲੜਦਾ ਬੜੂ ਫੜ ਦੂ ਯਾਰ, ਕੀ ਕਰਦਾ?
ਚੱਲ ਇਕਤਾਲੀ ਹੋ ਗਈਆਂ।
ਚਾਲੀ ਹੋ ਗਿਆ। ਹੁਣ ਚਾਹੇ ਮਾੜੀ ਮੋਟੀ ਰੱਛੀ ਪਾ ਲਿਓ, ਪਾਉਣੀ ਕੋਈ ਨਹੀਂ ਆਉਂਦਾ।
ਗੱਲ ਸਹੀ ਹੈ।
ਆਪਣੇ ਟਰਾਲੀ 'ਚ ਉਹਨਾਂ ਨੇ ਪੰਤਾਲੀ ਪੰਤਾਲੀ ਪਾਈਆਂ।
ਫਿਰ ਉਹ ਚ ਵਾਧਾ ਮਾਲ।
ਹਾਂ, ਉਹ ਢਾਈ ਸੌ।
ਉਹ ਉਹਦਾ ਤੁਹਾਨੂੰ ਦੱਸਿਆ,
ਕਰਦੇ ਵੀਰੇ, ਤੂੰ ਕਰ ਦੇਗਾ।
ਐ ਤਾਂ ਚਾਹੇ ਹੁਣ ਇਹ ਚ ਹੋਰ ਪਾ ਲੈਂਦਾ।
ਹੁਣ ਤੁਹਾਨੂੰ ਦੱਸਿਆ ਵੀ ਗਿਆਰਾਂ ਫੁੱਟੀ ਅਸੀਂ ਢਾਈ ਸੌ ਲੋਡ ਕਰੀਏ, ਪੰਜਾਹ ਪੰਜਾਹ ਦੀਆਂ ਲਾਤੀ।
ਹੂੰ ਹੂੰ, ਗਿਆਰਾਂ ਫੁੱਟ ਟਰਾਲੀ 'ਚ ਪੰਜਾਹ ਪੰਜਾਹ ਦੀ ਇੱਕ ਲਾਈਨ ਲਾ ਕੇ
ਪਰ ਤੂੰ ਐ ਤਾਂ ਦੇਖ ਲੈ ਵੀ ਜਾਂਦੀ ਕਿ
ਢਾਈ ਸੌ ਬੋਰੀ ਪਾਈ।
ਢਾਈ ਸੌ ਪੰਜ ਢਾਈ ਸੌ ਪੈ ਗਈਆਂ।
ਉਹ ਟਰਾਲੀ ਟਰਾਲੀ ਦਾ ਵੀ ਵੇਗ ਆ, ਹੁਣ ਆਪਣੇ ਵਾਲੀ ਚ ਕਿੱਥੋਂ ਢਾਈ ਸੌ ਪੈ ਜਾਂਦੀ ਉਹ ਚ।
ਹਾਂ, ਪੰਜਵੀਂ ਡਾਲੇ ਦੇ ਦੀ
ਹਾਂ, ਉਹ ਹਲਕੀ ਆ ਥੋੜਾ ਜਿਹਾ।
ਚੱਲ ਚੱਲ, ਆ ਛੱਡ ਦੇ, ਗਾਹਾਂ ਕਰ। ਕਰ ਗਾਹ ਕਰ ਗਾਹ ਵੀਰੇ।
ਗਾਹ ਕਰ ਦੀ। ਹਾਂ, ਬੋਰੀ ਪਿੱਛੇ ਹਿੱਲੋ
ਗੱਲ ਸਹੀ ਹੈ।
ਝੂਟਾ ਨਾ ਮਾਰੀ ਗੋਲਡੀ ਬੱਚਾ।
ਖੜ ਜਾ ਵੀ।
ਆ ਆਲੂ ਨਹੀਂ ਖਰਾਬ ਹੋਣਗੇ ਤੇ ਉਹ ਕਰ ਦਿੰਦੇ, ਮਾੜਾ ਜਿਹਾ ਹਲਕਾ ਜਿਹਾ ਧਰ ਲੈਂਦੇ ਮਾਂ।
ਨਹੀਂ, ਇਹ ਵੀਰੇ ਬੋਰੀ ਖੁੱਲੀ ਜੀ ਆਣਾ ਵਾਲੇ ਕੁਛ ਨਹੀਂ ਹੁੰਦਾ ਵੀਰੇ।
ਇਹ ਤਾਂ ਕੋਈ ਢਿੱਲੀ ਆ ਬੋਰੀ।
ਅੱਛਾ ਠੀਕ, ਨਾ ਨਾ ਚੱਲ ਕੋਈ ਨਹੀਂ ਕੋਈ ਨਹੀਂ। ਕੀ
ਆਹ ਸਕੀਮ ਵਧੀਆ।
ਤੇਰੀ ਜਾਨ ਸਗਾਲੀ ਹੋ ਗਈ।
ਹੋਰ ਲੈ, ਅੰਕਲ ਨੇ ਉਹ ਫਾਰਮੂਲਾ ਦੇਣਾ ਨਹੀਂ ਤੀ ਆਪਾਂ ਨੂੰ।
ਇੱਧਰਲੀ ਸਾਈਡ ਆ।
ਇਹ ਇਹ ਪੈਸਿਆਂ ਦੇ ਮਿਲਦੇ ਨੇ ਚੀਜ਼ਾਂ, ਇਹ ਪੈਸਿਆਂ ਦੀਆਂ ਮਿਲਦੀਆਂ ਨੇ ਚੀਜ਼ਾਂ।
ਹੈਂ?
ਸਾਨੂੰ ਮੁਫਤ ਕਰੀ।
ਅਗਲਾ ਕਹਿੰਦਾ ਵੀ ਰੁਪਏ।
ਤੁਹਾਨੂੰ ਕੋਈ ਸ਼ਰਮ ਮਾਰ ਗਈ ਗੱਲ ਦੀ।
ਹਾਂ ਚਲੋ ਜੀ, ਲੱਗੇ ਆ ਟਰਾਲੀ ਲੋਡ ਕਰਨ, ਕਰਦੇ ਨੇ ਗੋਲਡੀ ਹੋਣੀ, ਤੇ ਮੈਂ ਫੇਰ ਉਹ ਉੱਥੇ ਜਾਣਾ ਗੋਲਡੀ ਕਾ ਆਲੂ ਪੱਟਣ, ਟਰੈਕਟਰ ਆਪਣਾ ਉਹ ਦੂਰ ਖੜਾ ਪਰਲੇ ਖੱਤੇ 'ਚ, ਦਿਖਾਉਣਾ ਹੁਣ ਨੇੜੇ ਕਰਕੇ। ਉਹ ਖੜਾ ਉੱਥੇ ਪੱਟਣ ਨੇ, ਉੱਧਰ ਮਾਈਆਂ ਚੁਗਦੀਆਂ ਨੇ, ਕੋਠੇ ਦੇ ਉੱਲੇ ਨੇ, ਤੇ ਇੱਧਰ ਭਰਦੇ ਆ ਟਰਾਲੀ ਆਲੂਆਂ ਦੀ। ਚਲੋ।
ਹਵਾ ਜਮਾ ਹੀ ਨਹੀਂ ਗਈ ਟਾਇਰਾਂ 'ਚ, ਭੁੱਲ ਗਿਆ ਭਵਾਉਣੀ। ਚੱਲ
ਨਾ ਸਾਡੇ
ਹੈਂ,
ਨਾ ਹਾਂ ਵਿੱਚ ਲੈ।
ਲਓ ਜੀ ਲਓ ਭਾਈ, ਆ ਅੰਕਲ ਉਹਨਾਂ ਦੀ ਬਦੌਲਤ ਅੱਜ ਟਰਾਲੀ ਭਰੀ ਗਈ ਜਿਹੜੀ। ਹਾਂ, ਨਹੀਂ ਤਾਂ ਉਲਝਿਆ ਪਿਆ ਤੀ ਕੰਮ।
ਇਹ ਚੀਜ਼ਾਂ ਕੰਮ ਵੀ ਦਿੰਦੀਆਂ ਨੇ ਬਹੁਤ।
ਹਾਂ, ਆਹ ਥੈਲਿਆਂ ਕੋਲੋਂ ਕਹਿੰਦੇ ਤੀ।
ਅਰੇ ਚੱਕ ਲੈ।
ਹਾਂ ਹਾਂ,
ਕਾ ਕਰੇ ਲਿਆ ਉੱਥੋਂ ਮੋੜ ਲਓ ਬਸ, ਉੱਥੋਂ ਵੀ ਤੁਹਾਨੂੰ ਸੌਖਾ ਲੱਗਦਾ ਮੋੜ ਲਓ।
ਜਿੱਥੋਂ ਵੀ ਤੈਨੂੰ ਠੀਕ ਲੱਗਦਾ ਮੋੜ ਦੇ ਹੁਣ।
ਉਹ ਭੱਜ ਕੇ ਆਈ ਬਾਦਲ।
ਵਿੱਚ ਮੋੜੇਗਾ, ਵਿੱਚ ਲਿਆਵੇਂਗਾ। ਐ ਐ ਕਰਦੀਆਂ ਨੇ, ਐ ਐ ਕਰਦੀਆਂ ਨੇ। ਝੂਟਾ ਨਾ ਪੈਣ ਦੇ, ਝੂਟਾ ਜਾਣ ਦੇ, ਜਾਣ ਦੇ, ਰੋਕੇ ਬਿਨਾਂ ਤਾਂ ਪੈਂਦਾ ਨਹੀਂ। ਚੱਲ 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 ਚੱਲ।
ਚੱਲ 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 ਚੱਲ, ਮੋੜ ਦੇ। ਮੁੜਿਆ ਜੀ, ਮੁੜਿਆ ਜੀ, ਮੁੜਿਆ ਜੀ। ਬਾਹਰ ਰੋਕ ਲਾ ਉਰੇ ਜੀ, ਉਰੇ ਹੀ ਰੋਕ ਲਾ। ਹੌਲੀ ਹੌਲੀ, ਬਸ ਬਸ, ਓਕੇ।
ਲਓ ਜੀ ਬਾਈ, ਟਰਾਲੀ ਤਕਰੀਬਨ ਭਰ ਗਈ। ਇਹ ਦੋ ਸੌ ਬੋਰੀ ਹੋ ਗਈ,
ਹਾਂ ਵੀਰੇ, ਦੋ ਸੌ ਸੱਤ ਬੋਰੀ ਹੈ ਜੀ।
ਦੋ ਸੌ ਸੱਤ ਬੋਰੀਆਂ ਪੈ ਗਈਆਂ। ਉਧਰ ਗੋਲਡੀ ਨੇ ਪਚੀਕੜ ਪਾ ਲਿਆ ਹੁਣ ਮੈਨੂੰ ਲੱਗਦਾ।
ਉਹ ਬਾਹਰ ਕਰ ਲਾ ਮਾੜਾ ਜਿਹਾ ਭਾਈ ਹੁਣ ਇਹਦਾ।
ਦੋ ਸੌ ਸੱਤ ਬੋਰੀਆਂ ਪੈ ਗਈਆਂ, ਦੋ ਸੌ ਸੱਤ ਬੋਰੀਆਂ ਪੈ ਗਈਆਂ। ਤੀਹ ਬੋਰੀਆਂ ਹੋਰ ਪਾਉਣੀਆਂ ਨੇ ਮਿੱਤਰਾਂ, ਤੀਹ ਬੋਰੀਆਂ ਕਹਿੰਦਾ ਹੋਰ ਪਾਉਣੀਆਂ ਨੇ ਇਹ 'ਚ। ਤੇ ਥੋੜ੍ਹੀਆਂ ਬੋਰੀਆਂ ਤੀਹ ਹੋਰ ਪਾਉਣੀਆਂ, ਫਿਰ ਥੋੜ੍ਹਾ ਜਿਹਾ ਬੈਲੈਂਸ ਜਿਹਾ ਬਣ ਜੂਗਾ। ਤੇ ਡਾਲਾ ਖਾਲੀ ਆ। ਤੇ ਹੁਣ ਗੋਲਡੀ ਲੱਗ ਗਿਆ ਚਲਾਉਣ। ਗੋਲਡੀ ਨੂੰ ਥੋੜ੍ਹਾ ਜਿਹਾ ਡਰ ਕੇ ਚਲਾਉਂਦਾ, ਕਿਉਂਕਿ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਵੀ ਦੂਜਾ ਟਰੈਕਟਰ ਚਲਾਉਣਾ ਬਗਾਨਾ ਥੋੜ੍ਹਾ ਜਿਹਾ ਡਰ ਕੇ ਚਲਾਉਣਾ ਪੈਂਦਾ। ਉਸੇ ਕਰਕੇ ਗੋਲਡੀ ਨੂੰ ਡਰ ਲੱਗਦਾ, ਫਿਰ ਉਹ ਰੋਕ ਲੈਂਦਾ। ਹੁਣ ਬਸ ਆਹ ਪਾ ਕੇ ਤੀਹ ਬੋਰੀਆਂ ਤੇ ਦੂਜੀ ਟਰਾਲੀ ਫਿਰ ਭਰਨ ਲੱਗਣਾ। ਉਧਰ ਆਲੂਆਂ ਵਾਲੇ ਟਰੈਕਟਰ ਨੇ ਵੀ ਲਵੇ ਲਾਤਾ ਕੰਮ ਪੱਟ ਕੇ। ਬਸ ਉਹਦੇ ਮਗਰ ਦੂਜੀ ਟਰਾਲੀ ਲਿਆਵਾਂਗੇ, ਉਹ ਗਿਆਰਾਂ ਫੁੱਟੀ ਆ, ਗੋਲਡੀ ਵਾਲੀ ਟਰਾਲੀ ਆ ਗਿਆਰਾਂ ਫੁੱਟੀ। ਤੇ ਬਾਕੀ ਬਾਬੇ ਦੀ ਕਿਰਪਾ ਨਾਲ ਝਾੜ ਵਧੀਆ। ਟੋਟਲ ਚੱਕ ਹੈ ਗਿਣਿਆ ਤਾਂ ਨਹੀਂ ਹੈਗਾ, ਯਾਨੀ ਕਿ ਦੋ ਸੌ ਤੋਂ ਉੱਪਰ ਨਿਕਲ ਜੂ ਗੱਟਾ ਕਿੱਲੇ ਦਾ, ਦੋ ਸੌ ਤੋਂ ਗੱਟਾ ਉੱਪਰ ਹੋ ਜੂ। ਹੈ ਗੋਲਡੀ, ਮੈਂ ਆਈਡੀਆ ਲਾਇਆ ਵੀ ਦੋ ਸੌ ਗੱਟੇ ਤੋਂ ਉੱਪਰ ਹੋ ਜੂ ਕਿੱਲੇ ਦਾ, ਹਨਾ?
ਹੂੰ
ਜਿਆਦੇ ਹੋਊਗੀ, ਦੋ ਸੌ ਤਾਂ ਕਿਉਂ ਹੋਊਗਾ? ਨਹੀਂ ਨਹੀਂ, ਢਾਈ ਮੰਨ ਕੇ ਚੱਲੋ, ਮੇਰੀ ਗਰੰਟੀ ਹੈ।
ਨਹੀਂ ਨਹੀਂ, ਢਾਈ ਸੌ ਗੱਟਾ
ਢਾਈ ਸੌ ਤਾਂ ਨਹੀਂ ਹੁੰਦਾ,
ਤੇਰੇ ਕੋਲ ਹੀ ਆ। ਹਜੇ ਚੁਗਣ ਵਾਲਾ ਵੀ ਪਿਆ ਬਾਪ।
ਪੰਜਾਹ ਦਾ ਕਿੱਥੇ ਨਿਕਲੂਗਾ? ਆ ਜਾਓ।
ਤੇ ਹਜੇ ਕੁਛ ਚੁਗਣ ਤੋਂ ਵੀ ਰਹਿੰਦਾ। ਕਿੰਨੀਆਂ ਵੱਟਾਂ ਨੇ ਚੁਗਣ ਤੋਂ?
ਦਸ ਗਿਆਰਾਂ ਪੱਟਾਂ ਪੈਂਦੀਆਂ।
ਆ ਸਾਰੀਆਂ ਪਈਆਂ ਨੇ ਜੀ ਇੱਥੋਂ।
ਹਾਂ, ਇੱਥੋਂ ਆ ਦਸ ਗਿਆਰਾਂ ਵੱਟਾਂ ਦਾ ਕਿਉਂ ਗੋਲਡੀ ਵੱਧ ਨੇ ਯਾਰ।
ਤੁਸੀਂ ਲਾ ਲਓ ਦੋ ਕਿੱਲਿਆਂ ਦੀ ਬਾਹੀ ਆ ਇਹ, ਗਿਣ ਗਿਣ ਲਓ।
ਹਾਂ
ਤਿੰਨ ਵਿੱਘੇ ਦਾ ਮੱਥਾ ਹੋਊ ਇਹ ਢਾਈ ਦਾ ਹੈ।
ਹੈਗਾ ਜੀ, ਹਾਂ ਹੈਗਾ, ਅੱਧੇ ਤੋਂ ਘੱਟ ਆ। ਹਾਂ
ਤੁਸੀਂ ਵੀ ਹਿਸਾਬ ਜਾਣਦੇ, ਜੱਟ ਹਿਸਾਬ।
ਹਾਂ ਜੀ, ਹਾਂ ਹਾਂ ਹਾਂ,
ਫਿਰ ਆ ਤਿੰਨ ਵਿੱਘੇ ਦੀ ਬਾਹੀ ਹੋਊ ਸ਼ਾਇਦ।
ਤਿੰਨ ਤੋਂ ਘੱਟ ਆ।
ਤਿੰਨ
ਇੱਥੇ ਇੱਕ ਤਿੰਨ ਦੀ ਬਣਦੀ ਆ, ਉਰੇ ਢਾਈ ਕੁ ਦੀ ਬਣਦੀ ਆ।
ਢਾਈ ਦੀ ਲਾ ਪੰਜ ਵਿੱਘੇ ਤੋਂ ਪਿਆ।
ਹਾਂ, ਪੰਜ ਵਗੇ ਮੰਨ ਲਾ ਦੋ ਤਿੰਨ ਕਲਾਣਾ ਚੁਗੀਆਂ ਵੀ ਹੋਈਆਂ ਨੇ ਨਾ।
ਆਹੋ ਚੱਲ ਉਹ
ਆਲੂ ਦਾ ਝਾੜ ਤਾਂ ਬਾਬੇ ਦੀ ਕਿਰਪਾ ਨਾਲ ਸੋਹਣਾ, ਤੇ ਰੇਟ ਵੀ ਕਹਿੰਦੇ ਦੁਬਾਰਾ ਉੱਠ ਖੜਿਆ। ਇੱਕ ਵਾਰੀ ਤਾਂ ਹੋ ਗਿਆ ਸੀ ਮੰਦਾ ਜਿਹਾ, ਪੂਰਾ ਪੂਰਾ ਤਾਂ ਨਹੀਂ, ਮਤਲਬ ਥੋੜ੍ਹਾ ਜਿਹਾ ਮੰਦਾ ਹੋ ਗਿਆ। ਹੁਣ ਦੁਬਾਰਾ ਫੇਰ ਰੇਟ ਉੱਠ ਖੜਿਆ ਗੋਲਡੀ। ਜਿਨ੍ਹਾਂ ਦਾ ਕੰਟਰੈਕਟ ਕਰਿਆ ਤੁਹਾਡੇ ਵਰਗਿਆਂ ਦਾ ਪਹਿਲਾਂ ਦਿਲ ਘਟਦਾ ਸੀਗਾ, ਹੁਣ ਵਿੱਚ ਦੀ ਤੁਸੀਂ ਥੋੜ੍ਹਾ ਜਿਹਾ ਠੀਕ ਹੋ ਗਏ ਤੇ ਵੀ ਚੱਲ ਹੁਣ ਤਾਂ ਮੰਦਾ ਹੀ ਆ, ਇੰਨੇ ਕੁ ਤਾਂ ਆਪਣਾ ਵੀ ਕਰਿਆ ਹੋਇਆ। ਹੁਣ ਰੇਟ ਵੱਧ ਗਿਆ, ਹਾਂ, ਹੁਣ ਤੇਜ਼ੀ
ਹੁਣ ਰਾਸ਼ਨ ਦੇਖ ਦੇਖ ਐ ਹੋਈ ਜਾਂਦਾ ਵੀ ਸਿੱਧਾ ਵੇਚ।
ਉਹ ਨਹੀਂ, ਆਹ ਸਟਾਕ ਦਾ ਸਾਰਾ ਇਹਦਾ ਕਰਾ ਲਾਵਾਂਗੇ, ਉਹ ਚੋਂ ਰਾਸ਼ਨ ਸੌ ਬੋਰੀ ਦਾ ਰਾਸ਼ਨ ਦੀ ਨਿਕਲ ਆਉਣੀ ਆ ਮੇਰੀ। ਉਹ ਵੀ ਵਾਧੂ।
ਚੱਲਦਾ ਤਾਂ ਜ਼ਿਆਦਾ ਬੀਜ ਰੱਖਣਾ।
ਹਾਂ, ਉਹ ਵੀ ਵਾਧੂ ਆ।
ਹੂੰ ਬੀਜ ਦਾ ਰੇਟ ਕਹਿੰਦੇ ਆਲੂ ਦੇ ਦਾ ਮੈਨੂੰ ਲੱਗਦਾ ਰਾਸ਼ਨ ਨਾਲੋਂ ਵੀ ਮਹਿੰਗਾ ਹੋਈ ਜਾ ਰਿਹਾ।
ਹੈ।
ਬੀਜ ਦਾ ਰੇਟ ਰਾਸ਼ਨ ਨਾਲੋਂ ਵੀ ਮਹਿੰਗਾ ਹੁੰਦਾ ਜਾ ਰਿਹਾ।
ਹਾਂ, ਉਹ ਤਾਂ ਹੋਣਾ ਹੀ ਆ।
ਬੀਜ ਲੈਣ ਵਾਲੇ ਨਵੇਂ ਪਲੇਅਰ ਬਹੁਤ ਨੇ ਆਪਣੇ ਵਰਗੇ, ਮੇਰੇ ਵਰਗੇ ਨਵੇਂ ਬੰਦੇ ਬੀਜ ਲੈਣ ਵਾਲੇ ਬਹੁਤ ਨੇ, ਪਰ ਬੀਜ ਸਾਰੇ ਬੰਦੇ ਵਧੀਆ ਲੈਂਦੇ ਨਹੀਂ ਨਾ, ਥੋੜ੍ਹੀ ਜਿਹੀ ਕੱਚ ਕੱਚ ਕਰ ਜਾਂਦੇ ਨੇ।
ਜਿਵੇਂ ਹੁਣ ਉਹੀ ਗੱਲ। ਬਸ thank you, ਧੰਨਵਾਦ, ਬਾਏ ਬਾਏ। ਉਹ ਲਿਆ ਤੂੰ ਤਰਪਾਲ ਲਿਆ ਜਾ, ਕਿੱਥੇ ਆ? ਹਨੀ ਆ ਜਾ।
ਲਿਆ ਲਿਆ ਤਰਪਾਲ ਚੱਕ ਕੇ ਲਿਆ, ਲਵੇ ਲਾ ਦੇ ਗੋਲਡੀ।
ਲੈ ਜਾ ਅੱਗੇ ਨੂੰ।
ਹਾਂਜੀ ਬਾਈ, ਟਰਾਲੀਆਂ ਭਰ ਕੇ ਤਰਪਾਲ ਪਾਤੀ ਗੋਲਡੀ ਉਹਨਾਂ ਨੇ, ਟਰੈਕਟਰ ਗੋਲਡੀ ਦਾ ਮੂਹਰੇ ਲੰਘ ਗਿਆ ਤੇ ਆਪਣਾ ਟਰੈਕਟਰ ਖੜਾ, ਆਪਾਂ ਵੀ ਚੱਲਦੇ ਹਾਂ। ਠੀਕ ਆ, ਆਪਣਾ ਹਨੀ ਉਹਨੀ ਲਾਉਂਦੇ ਨੇ ਜਿੰਦੇ ਤੇ ਹੁਣ ਚੱਲਦੇ ਆ ਘਰ ਨੂੰ। ਬਾਕੀ ਕਰਾਂ ਅਗਲੀ ਵੀਡੀਓ 'ਚ ਗੱਲਾਂ ਬਾਤਾਂ, ਤੇ ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।